200 ਜਿਹੜਾ ਪੰਜਾਬੀ ਆ ਉਹ ਡਿਪੋਰਟ ਕਰਤਾ ਤੇ 1600 ਪੰਜਾਬੀ ਹੋਰ ਆ ਜਿਹੜਾ ਡਿਪੋਰਟ ਕਰਨਾ ਉਹਨਾਂ ਨੇ ਆਉਂਦੇ ਕੁਝ ਹਫ਼ਤਿਆਂ ਦੇ ਵਿੱਚ ਜਾਂ ਕੁਝ ਦਿਨਾਂ ਦੇ ਵਿੱਚ। ਜਿਹੜਾ ਉਹ 1600 ਪੰਜਾਬੀ ਆ ਉਹ ਵੀ ਡਿਪੋਰਟ ਕਰਕੇ ਉਹ ਵਾਪਸ ਭੇਜਣ ਜਾ ਰਹੇ ਆ America ਤੋਂ। ਹੁਣ ਦੇਖੋ, ਕਿਸੇ ਦਾ 40 ਲੱਖ ਲੱਗਿਆ, ਕਿਸੇ ਦਾ 50 ਲੱਖ ਆ। ਉਹ ਹੁਣ ਨਾ ਤਾਂ ਬੰਦਾ ਉੱਧਰ ਦਾ ਰਿਹਾ, ਨਾ ਬੰਦਾ ਇੱਧਰ ਦਾ ਰਿਹਾ। ਉਹ ਹੁਣ ਮਰੂਗਾ ਹੀ, ਹੋਰ ਕੀ ਕਰੂਗਾ ਦੱਸੋ? America ਦੀ ਡੌਂਕੀ ਲਾਉਣ ਨਾਲੋਂ ਤਾਂ ਇੱਥੇ ਹੀ ਕੋਈ ਕੰਮ ਤੋਰ ਲਓ, ਕਿਉਂਕਿ America ਦੀ ਜਿਹੜੀ ਡੌਂਕੀ ਆ ਉਹ ਪੂਰੇ ਤੌਰ ਤੇ ਬੰਦ ਕਰਤੀ ਆ ਟਰੰਪ ਨੇ। ਜਿਵੇਂ ਅੱਗੇ ਹੁੰਦਾ ਸੀਗਾ, ਬੰਦੇ ਕਹਿ ਦਿੰਦੇ ਸੀਗੇ ਵੀ ਅਸੀਂ ਤਾਂ ਖਾਲਿਸਤਾਨੀ ਵਿਚਾਰਾਂ ਦੇ ਆ, ਵੀ ਸਾਨੂੰ ਭਾਰਤ ਤੋਂ ਖਤਰਾ, ਤਾਂ ਹੁਣ ਉਹ ਕੀ ਕਰਦੇ ਆ ਉੱਧਰਲੇ ਜੱਜ, ਉਹ ਸਿੱਧਾ ਇੱਧਰਲੀ ਇੰਡੀਆ ਗੌਰਮੈਂਟ ਨੂੰ ਫੋਨ ਕਰਦੇ ਆ, ਕਾਲ ਕਰਦੇ ਆ, ਤੇ ਜਿਨ੍ਹਾਂ ਦੀਆਂ ਹਰਸਿਮਰਤ ਸਿੰਘ ਮਾਨ ਵਾਲੀਆਂ ਚਿੱਠੀਆਂ ਲੈਟਰਾਂ ਲੱਗੀਆਂ, ਉਹ ਸਿੱਧਾ ਉਹਨਾਂ ਦੇ ਦਫ਼ਤਰ ਦੇ ਵਿੱਚ ਫੋਨ ਕਰਦੇ ਆ। ਤਾਂ ਜਿਹੜੇ ਉਹ ਕਰਮਚਾਰੀ ਆ ਉਹ ਸਿੱਧਾ ਕਹਿ ਦਿੰਦੇ ਆ ਵੀ ਇਹ ਸਾਡੀ ਲੈਟਰ ਨਹੀਂ, ਜਾਂ ਉਹ ਕਹਿ ਦਿੰਦੇ ਆ ਵੀ ਹੁਣ ਕਿਸੇ ਨੂੰ ਵੀ ਭਾਰਤ ਦੇ ਵਿੱਚ ਕੋਈ ਖਤਰਾ ਨਹੀਂ ਹੈਗਾ, ਵੀ ਇੱਥੇ ਕੋਈ ਮੂਵਮੈਂਟ ਨਹੀਂ ਹੋ ਰਹੀ। ਸੋ ਆਪੋ ਆਪਣਾ ਸਾਰੇ ਜਣੇ ਵਿਚਾਰ ਰੱਖੋ, ਜਿਨ੍ਹਾਂ ਦੇ ਵੀ ਕੇਸ ਲਾਏ ਆ ਉਹ ਲੈਟਰਾਂ ਦੇ ਉੱਤੇ। ਬਹੁਤ ਜਿਹੜੇ ਪੰਜਾਬੀ ਆ ਜਿਨ੍ਹਾਂ ਨੇ ਆਹ ਗਾਣਾ ਸੁਣ ਕੇ ਡੌਂਕੀ ਲਾਈ ਹੋਣੀ ਆ।
ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ ਬਿੱਲੋ, ਦੁੱਕੀ ਤਿੱਕੀ ਛਿੱਕੀ ਦੀ ਤਾਂ ਗੱਲ ਛੱਡ ਦੇ।
ਪਰ ਹੁਣ ਜਿਹੜਾ ਟਰੰਪ ਆ ਉਹਨੇ ਆਪਦਾ ਡੰਡਾ ਪੂਰਾ ਕਾਇਮ ਕਰਤਾ ਤੇ ਉਹ ਰੋਕਣ ਦੀ ਗੱਲ ਛੱਡੋ, ਉਹਦਾ ਬਾਰਡਰ ਵੱਲ ਦੇਖਣ ਨਹੀਂ ਦਿੰਦਾ। ਹੁਣ ਤੁਹਾਡੀ ਬਰਬਾਦੀ ਦਾ ਸਵਾਦ ਲੈਣ ਵਾਲੇ ਬਾਹਲੇ ਹੁੰਦੇ ਆ, ਤੁਹਾਡੇ ਨਾਲ ਦੁੱਖ ਦੇ ਵਿੱਚ ਖੜਨ ਵਾਲੇ ਬਹੁਤ ਘੱਟ ਬੰਦੇ ਹੋਣਗੇ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਅੱਜ ਦੀ ਵੀਡੀਓ ਬਿਨਾਂ ਸਕਿਪ ਕੀਤੇ ਐਂਡ ਤੱਕ ਜਰੂਰ ਦੇਖਿਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜੋ America ਤੋਂ 200 ਪੰਜਾਬੀ ਡਿਪੋਰਟ ਹੋਇਆ ਉਹਦੇ ਬਾਰੇ ਤੇ ਜੋ 1600 ਹੋਰ ਡਿਪੋਰਟ ਹੋਣ ਜਾ ਰਿਹਾ ਉਹਦੇ ਬਾਰੇ ਆਪਾਂ ਅੱਜ ਜਾਣਕਾਰੀ ਦਵਾਂਗੇ। ਸੋ ਜਿੰਨੀ ਵੀ ਜਾਣਕਾਰੀ ਹੋਊ ਵਿਦ ਪ੍ਰੂਫਾਂ ਦੇ ਆਧਾਰ ਤੇ ਜਾਣਕਾਰੀ ਹੋਊਗੀ, ਐ ਨਹੀਂ ਹੋਊਗਾ ਵੀ ਕੋਈ ਗੱਲ ਆਪਾਂ ਫੇਕ ਜੀ ਕਹੀਏ। ਤੇ ਪਿਛਲੀ ਵੀਡੀਓ ਜਦੋਂ ਆਪਾਂ ਬਣਾਈ ਸੀ ਤਾਂ ਉਹਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਉਦੋਂ 1800 ਜਿਹੜਾ ਪੰਜਾਬੀ ਆ ਉਹਨਾਂ ਨੇ ਕੱਢਣਾ, ਜਿਹਦੇ ਉੱਤੇ ਬਹੁਤ ਵਿਦਵਾਨਾਂ ਨੇ ਆਪੋ ਆਪਣੇ ਵਿਚਾਰ ਪੇਸ਼ ਕੀਤੇ ਵੀ ਐਂ ਹੋ ਜੂ, ਐਂ ਹੋ ਜੂ, ਆਹ ਨਹੀਂ ਹੋ ਸਕਦਾ, ਤੂੰ ਐਵੇਂ ਹੀ ਕਰੀ ਜਾਂਦਾ। ਪਰ ਫਿਰ ਮੈਂ ਉਦੋਂ ਕੁਝ ਕੁ ਦਿਨ ਆਪਾਂ ਚੁੱਪ ਰਹੇ ਵੀ ਚਲੋ ਕੋਈ ਨਾ, ਇਹਨਾਂ ਨੂੰ ਕਹਿ ਲੈਣ ਦੋ ਕੀ ਕਹਿੰਦੇ ਆ, ਹਨਾ। ਪਰ ਆਪਾਂ ਨੂੰ ਜਿੰਨੀ ਕੁ ਜਾਣਕਾਰੀ ਸੀ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਤੇ ਉਹ ਜਿਹੜੀ ਜਾਣਕਾਰੀ ਆ ਉਹ ਸੱਚੀ ਵੀ ਹੋਈ। ਤੇ 200 ਜਿਹੜੇ ਪੰਜਾਬੀ ਆਪਣੇ ਵਿਚਾਰੇ ਉਹ ਡਿਪੋਰਟ ਕਰਤੇ ਆ ਤੇ 1600 ਹੋਰ ਆ ਜਿਹੜੇ ਡਿਪੋਰਟ ਕਰਨੇ ਆ ਉਹਨਾਂ ਨੇ। ਉਹਦੇ ਬਾਰੇ ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਜਿੰਨੀ ਕੁ ਜਾਣਕਾਰੀ ਆਪਾਂ ਤੋਂ ਇਕੱਠੀ ਹੋਈ ਆ, ਸੋ ਤੁਹਾਡੇ ਨਾਲ ਸਾਂਝੀ ਕਰਾਂਗੇ। ਕੋਈ ਵੀ ਜਾਣਕਾਰੀ ਇਹਦੇ ਵਿੱਚ ਫੇਕ ਨਹੀਂ ਹੋਊਗੀ। ਜਿੰਨੀ ਵੀ ਜਾਣਕਾਰੀ ਹੋਊ ਸਾਰੀ ਬਕਾਇਦਾ ਵਿਦ ਪ੍ਰੂਫਾਂ ਦੇ ਆਧਾਰ ਤੇ ਜਾਣਕਾਰੀ ਮੈਂ ਦਊਂਗਾ ਤੁਹਾਨੂੰ। ਕਿ ਜਿਹੜਾ ਇਹ ਡੌਂਕੀ ਵਾਲਾ ਸਿਲਸਿਲਾ ਚੱਲਿਆ ਇਹ ਬੰਦ ਹੋ ਗਿਆ। ਸੋ ਕਿਰਪਾ ਕਰਕੇ ਹੁਣ ਮੇਰਾ ਕੋਈ ਵੀ, ਚਾਹੇ ਉਹ ਪੰਜਾਬੀ ਵੀਰ ਆ, ਚਾਹੇ ਕਿਤੋਂ ਵੀ ਆ, ਚਾਹੇ ਯੂਕੇ ਬੈਠਾ, ਚਾਹੇ ਆਸਟ੍ਰੇਲੀਆ, ਕੈਨੇਡਾ, ਕਿਤੋਂ ਵੀ ਕੋਈ ਡੌਂਕੀ ਲਾਉਣਾ ਚਾਹੁੰਦਾ America ਦੀ ਤਾਂ ਉਹ ਭੁੱਲ ਜਾਓ, ਕਿਉਂਕਿ ਉਹ ਜਿਹੜੀ ਡੌਂਕੀ ਆ ਹੁਣ ਟਰੰਪ ਨੇ ਜਮਾਂ ਹੀ ਬੰਦ ਕਰਤੀ। ਸੋ ਕੋਈ ਵੀ ਵੀਰ ਜਾਂ ਮੇਰੀ ਭੈਣ ਇਸ ਬਾਰੇ ਨਾ ਸੋਚੇ, ਆਪਣਾ ਵਕਤ ਤੇ ਪੈਸਾ ਖਰਾਬ ਨਾ ਕਰਿਓ ਡੌਂਕੀ ਲਾ ਕੇ। ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ 200 ਬੰਦਾ ਜਿਹੜਾ ਉਹਨਾਂ ਨੇ ਡਿਪੋਰਟ ਕਰਨਾ, ਆਹ ਦੇਖੋ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਵੀ ਅੰਮ੍ਰਿਤਸਰ ਉਹਨਾਂ ਨੇ ਆਪਣਾ ਬਕਾਇਦਾ ਏਅਰ ਫੋਰਸ ਦਾ ਜਹਾਜ਼ ਜਿਹੜਾ ਭੇਜਿਆ, ਜਿਹਦੇ ਵਿੱਚ ਆਪਣੇ 200 ਪੰਜਾਬੀ ਭੇਜੇ ਇੱਧਰ, ਜਿਹਦੇ ਵਿੱਚੋਂ 33 ਹਰਿਆਣੇ ਦੇ ਸੀ ਤੇ 33 ਗੁਜਰਾਤ ਦੇ ਸੀਗੇ ਤੇ ਬਾਕੀ ਆਪਣੇ ਪੰਜਾਬ ਦੇ ਸੀਗੇ। ਸਾਰਾ ਪੜ੍ਹ ਸਕਦੇ ਹੋ, ਬਕਾਇਦਾ ਆਪਾਂ ਲਿਖਿਆ ਹੋਇਆ ਵਾ, ਜਿੰਨੀ ਕੁ ਆਪਾਂ ਨੂੰ ਜਾਣਕਾਰੀ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਜਿਵੇਂ ਆ ਦੇਖੋ ਤੁਸੀਂ ਪੜ੍ਹ ਸਕਦੇ ਹੋ ਵੀ ਹਰਵਿੰਦਰ ਸਿੰਘ ਨੇ ਆਪਣੀ ਅੱਖੀਂ ਡਿੱਠਾ ਆਹ ਜਿਹੜਾ ਹਾਲ ਆ ਦੱਸਿਆ ਵੀ ਜਦੋਂ ਅਸੀਂ ਡੌਂਕੀ ਲਾਈ ਤਾਂ ਉਹ ਕਹਿੰਦਾ ਵੀ ਮੇਰੇ ਅੱਖਾਂ ਮੂਹਰੇ ਦੋ ਮੁੰਡੇ ਆ ਜਿਹੜੇ ਉਹ ਮਰੇ ਤੇ ਸਾਨੂੰ 4-4 ਦਿਨ ਕਹਿੰਦਾ ਭੁੱਖਾ ਰੱਖਿਆ ਜਾਂਦਾ ਸੀ ਜਾਂ ਇਕੱਲੇ ਚੌਲ ਦੇ ਦਿੰਦੇ ਸੀਗੇ ਤੇ 42 ਲੱਖ ਦੇ ਵਿੱਚ ਬਾਈ ਨੇ ਡੌਂਕੀ ਲਾਈ ਸੀਗੀ। ਸੋ ਇਸੇ ਹੀ ਤਰ੍ਹਾਂ ਤੁਸੀਂ ਆਹ ਦੇਖੋ ਆਪਣੇ ਪੰਜਾਬੀ ਭਾਈ ਨੇ ਇੱਕ ਹੋਰ, ਉਹਨੇ ਕਿੰਨੇ ਲੱਖ 'ਚ ਡੌਂਕੀ ਲਾਈ, ਉਹਦੀ ਵੀ ਜ਼ਬਾਨੀ ਸੁਣੋ।
ਮੇਰੀ 30 ਲੱਖ ਚ ਗੱਲ ਹੋਈ ਸੀ।
ਤੇ ਸਾਰੇ ਪੈਸੇ ਚਲੇ ਗਏ?
ਸਾਰੇ ਪੈਸੇ ਚਲੇ ਗਏ।
ਤੇ USA ਕਦੋਂ ਪਹੁੰਚੇ?
ਮੈਂ 24 1 ਜਨਵਰੀ ਦੇ 25 ਚ।
ਫਿਰ ਉੱਥੇ ਬਾਰਡਰ ਕ੍ਰਾਸ ਕੀਤਾ?
ਹਾਂਜੀ, ਬਾਰਡਰ ਕ੍ਰਾਸ ਕੀਤਾ।
ਤੇ USA ਗਏ ਨੂੰ ਕਿੰਨੇ ਦਿਨ ਹੋਏ?
ਮੈਂ 11 ਦਿਨ ਬਾਅਦ ਉਹਨੇ ਵਾਪਸ ਭੇਜ ਦਿੱਤੇ, 11 ਦਿਨ ਹੋਏ।
ਤੇ ਉਦੋਂ ਗਾਹਾਂ ਇੱਕ ਹੋਰ ਅੰਕਲ ਜੀ ਆ, ਉਹ ਦੱਸਣਗੇ ਵੀ ਮੇਰਾ ਜਿਹੜਾ ਪੁੱਤ ਸੀ ਉਹਨੇ ਇੰਨੇ ਲੱਖ ਦੀ ਡੌਂਕੀ ਲਾਈ ਤੇ ਸਾਡੇ ਕੋਲੇ 9 ਕੁ ਕਨਾਲਾਂ ਕਹਿੰਦੇ ਜ਼ਮੀਨ ਸੀ, ਪੈਸੇ ਫੜ ਤੜ ਕੇ ਅਸੀਂ ਸਾਰਾ ਹੀਲਾ ਵਸੀਲਾ ਕੀਤਾ, ਪਰ ਡੌਂਕੀ ਲਾਉਣ ਤੋਂ 10 ਤੋਂ 15 ਦਿਨ ਦੇ ਵਿੱਚ ਵਿੱਚ ਜਿਹੜਾ ਸਾਡਾ ਪੁੱਤ ਸੀ ਉਹ ਉਹਨਾਂ ਨੇ ਵਾਪਸ ਭੇਜਤਾ।
ਉਹਦਾ ਪੈਸੇ ਮੰਗਦਾ ਸੀ, ਮੈਂ ਤਾਂ ਲੋਕਾਂ ਤੋਂ ਫੜ ਤੋੜ ਕੇ ਪੈਸੇ ਸਾਰੇ ਲੈ ਕੇ ਦਿੱਤੇ ਨੇ।
ਕਿੰਨੇ ਕੁ ਪੈਸੇ ਲੱਗੇ ਜੀ ਹੁਣ ਤੱਕ?
ਲੱਗ ਗਿਆ ਜੀ 50 ਲੱਖ ਰੁਪਈਆ ਸਾਰਾ। ਆਪਣੇ ਕੋਲੋਂ 9 ਕਨਾਲਾਂ ਨੇ ਜੀ ਸਾਰੀਆਂ।
ਕਿੱਦਾਂ ਜਿਹੜੇ ਪੈਸਿਆਂ ਦਾ ਪ੍ਰਬੰਧ ਕਰਿਆ ਜੀ?
ਪੈਸੇ ਜੀ ਕੁਛ ਸਾਰੇ ਰਿਸ਼ਤੇਦਾਰਾਂ ਤੋਂ, ਕੁਛ ਵਿਆਜ ਤੇ ਸੁਨਿਆਰਿਆਂ ਕੋਲੋਂ ਫੜੇ ਨੇ।
ਤੇ ਇੱਕ ਵੱਡੀ ਗੱਲ ਹੋਰ ਆ, ਜਿਹੜੇ ਹੁਣ ਆਪਣੇ ਬੰਦੇ ਇੱਧਰੋਂ ਡੌਂਕੀ ਲਾ ਜਾਂਦੇ ਆ ਤੇ ਉਹ ਜੋ ਇੱਧਰੋਂ ਲੈਟਰਾਂ ਮਿਲਦੀਆਂ, ਜਿਵੇਂ ਆਪਾਂ ਮਾਨ ਦੀ ਲਾ ਲਈਏ ਲੈਟਰ ਮਿਲਦੀ ਆ, ਆਪਾਂ ਉਹ ਲਾਉਂਦੇ ਹੁੰਦੇ ਆ ਵੀ ਸਾਨੂੰ ਭਾਰਤ ਤੋਂ ਖਤਰਾ, ਤਾਂ ਇੱਕ ਮੇਰੇ ਵੀਰ ਨੇ ਬਹੁਤ ਵਧੀਆ ਆਪਾਂ ਨੂੰ ਰਾਏ ਸੁਝਾਅ ਦਿੱਤੀ ਆ। ਤੁਸੀਂ ਆਹ ਸਾਰਾ ਪੜ੍ਹ ਵੀ ਸਕਦੇ ਹੋ ਆਪ ਵੀ, ਤੇ ਮੋਟੀ ਮੋਟੀ ਗੱਲ ਤੁਹਾਨੂੰ ਮੈਂ ਦੱਸ ਦਿੰਦਾ ਵੀ ਉਹਨੇ ਕੀ ਲਿਖੀ ਆ। ਉਹ ਬਾਈ ਕਹਿੰਦਾ ਮੈਂ ਜੱਜ ਕੋਲੇ ਗਿਆ ਸੀਗਾ ਤੇ ਜਿਹੜਾ ਮੇਰਾ ਵਕੀਲ ਸੀ ਉਹਨੇ ਕੇਸ ਲਵਾਇਆ ਸੀਗਾ ਵੀ ਤੂੰ ਇਹ ਬਿਆਨ ਦੇਣੇ ਆ ਵੀ ਮੈਂ ਖਾਲਿਸਤਾਨੀ ਵਿਚਾਰ ਰੱਖਦਾ ਤੇ ਮੈਂ ਖਾਲਿਸਤਾਨ ਨਾਲ ਸੰਬੰਧਿਤ ਹਾਂ, ਜਿਹਦੇ ਕਰਕੇ ਵੀ ਮੈਨੂੰ ਭਾਰਤ ਸਰਕਾਰ ਤੋਂ ਖਤਰਾ। ਪਰ ਉਹ ਹੁਣ ਆਪਾਂ ਜਿਵੇਂ ਕਹਿ ਦਈਏ ਵੀ ਜਿਹੜੇ ਉੱਥੋਂ ਦੇ ਜੱਜ ਆ ਉਹ ਵੀ ਇੰਨੇ ਕਮਲੇ ਨਹੀਂ ਹੈਗੇ, ਇੰਨਾ ਕਮਲਾ ਕੋਈ ਨਹੀਂ ਹੁੰਦਾ। ਪਹਿਲਾਂ ਇਹ ਗੱਲਾਂ ਕਿਤੇ ਨਾ ਕਿਤੇ ਚੱਲ ਜਾਂਦੀਆਂ ਸੀ, ਪਰ ਉਹ ਜੱਜ ਦੇ ਕਹਿਣ ਮੁਤਾਬਕ ਉਹ ਕਹਿੰਦਾ ਵੀ ਜਿਹੜਾ ਤੁਹਾਡਾ ਸਿੱਖਾਂ ਦਾ MP ਬਣਿਆ ਹੋਇਆ ਅੰਮ੍ਰਿਤਪਾਲ ਸਿੰਘ, ਵੀ ਤੁਹਾਡਾ ਹੁਣ ਸਿੱਖਾਂ ਦਾ MP ਤਾਂ ਬਣ ਗਿਆ ਤੇ ਤੁਹਾਨੂੰ ਤਾਂ ਕੋਈ ਕਹਿੰਦਾ ਹੁਣ ਵੀ ਖਤਰਾ ਹੀ ਨਹੀਂ, ਜੱਜ ਕਹਿੰਦਾ, ਜਿਹਦੇ ਕਰਕੇ ਉਹਨੇ ਜਿਹੜਾ ਉਹਦਾ ਕੇਸ ਸੀ ਉਹ ਰੱਦ ਕਰਤੀ ਉਹਦੀ ਕਾਰਵਾਈ। ਤੇ ਜੱਜ ਕਹਿੰਦਾ ਵੀ ਜਿਹੜੀਆਂ ਹੁਣ ਅਗਲੀਆਂ ਦੋ ਫਲਾਈਟਾਂ ਹੋਣਗੀਆਂ ਉਹਦੇ ਵਿੱਚ ਤੈਨੂੰ ਵੀ ਭਾਰਤ ਵਾਪਸ ਭੇਜ ਦਿੱਤਾ ਜਾਣਾ। ਸੋ ਹੁਣ ਜਿਨ੍ਹਾਂ ਦੇ ਕੇਸ ਕੂਸ ਵੀ ਚੱਲਦੇ ਆ ਜਾਂ ਲੱਗੇ ਹੋਏ ਆ, ਉਹ ਆਪੋ ਆਪਣਾ ਸਾਵਧਾਨ ਰਹੋ ਮੇਰਾ ਵੀਰ ਆ, ਚਾਹੇ ਮੇਰੀ ਕੋਈ ਭੈਣ। ਥਾਂ ਥਾਂ ਛਾਪੇਮਾਰੀ ਵੀ ਹੋ ਰਹੀ ਆ। ਬਾਕੀ ਜਿਹੜੇ America ਦੇ ਵਿੱਚ ਰਹਿ ਰਹੇ ਹੋਣਗੇ, ਹੁਣ ਕਈਆਂ ਨੂੰ ਤਾਂ ਮੇਰੀਆਂ ਗੱਲਾਂ, ਕਈ ਵਿਦਵਾਨ ਹੁੰਦੇ ਆ, ਉਹ ਫਿਰ ਆਪਣੇ ਉਹਨਾਂ ਨੇ ਵਿਚਾਰ ਤੱਥ ਵੀ ਰੱਖਣੇ ਹੁੰਦੇ ਆ ਨਾ ਵਿੱਚ, ਉਹਨਾਂ ਨੂੰ ਨਹੀਂ ਕਿਸੇ ਨੂੰ ਪਤਾ ਹੁੰਦਾ, ਕਿਸੇ ਨੂੰ ਨਹੀਂ ਪਤਾ ਹੁੰਦਾ, ਫਿਰ ਹਰੇਕ ਆਪੋ ਆਪਣੇ ਵਿਚਾਰ ਦੱਸਦਾ। ਆਪਣੀ ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ ਜਿਹੜੀ ਡੌਂਕੀ ਆ ਉਹ ਪੂਰੀ ਤਰ੍ਹਾਂ ਬੰਦ ਹੋ ਗਈ ਆ। ਹੁਣ ਕੋਈ ਵੀ ਡੌਂਕੀ ਲਾਉਣ ਬਾਰੇ ਸੋਚਿਓ ਨਾ, ਕਿਉਂਕਿ ਜੇ ਆਪਾਂ ਦੇਖੀਏ ਤਾਂ ਡੌਂਕੀ ਦਾ ਜਿਹੜਾ ਨਾਰਮਲ ਖਰਚਾ ਉਹ 42 ਤੋਂ ਲੈ ਕੇ 50 ਲੱਖ ਰੁਪਈਏ ਤੱਕ ਆ। ਅੱਧਾ ਕਰੋੜ ਮੂੰਹ ਥੱਕਦਾ ਜਦੋਂ ਕਹਿੰਦੇ ਆ ਅੱਧਾ ਕਰੋੜ, ਦੇਖ ਲਓ ਵੀ ਕਿੰਨਾ ਹੁੰਦਾ। ਹਰੇਕ ਕੋਲੇ ਇੰਨੇ ਪੈਸੇ ਨਹੀਂ ਹੁੰਦੇ ਵੀ ਬੰਦਾ ਇੱਕੋ ਦਮ ਇੰਨੇ ਪੈਸੇ ਚੱਕ ਕੇ ਲਾ ਦੇ, ਕਿਉਂਕਿ ਜੇ ਆਪਣੇ ਕੋਲੇ ਇੰਨੇ ਪੈਸੇ ਇੱਥੇ ਹੋਣ, ਆਪਾਂ ਆਪਦਾ ਇੱਥੇ ਕੰਮਕਾਰ ਸੈੱਟ ਕਰ ਲਈਏ, ਹੈ ਨਾ। ਬੰਦਾ ਫੜ ਤੜ ਕੇ ਹਰੇਕ ਕਿਸੇ ਨਾ ਕਿਸੇ ਪਾਸਿਓਂ ਹੀਲਾ ਵਸੀਲਾ ਕਰਦਾ ਵੀ ਜਿਹੜਾ ਉਹਦਾ ਧੀ ਪੁੱਤ ਆ ਉਹ ਆਪਣਾ ਵਧੀਆ ਫਿਊਚਰ ਬਣਾਵੇ, ਸੁਖਾਲਾ ਹੋਵੇ। ਹੁਣ ਜਦੋਂ ਦਾ ਉੱਧਰ ਟਰੰਪ ਆਇਆ, ਉਹਨੇ ਜਿਹੜੇ ਬਾਰਡਰ ਦੀ ਸੁਰੱਖਿਆ ਫੋਰਸ ਆ ਉਹ ਵੀ ਵਧਾਤੀ ਆ, ਤੇ ਜਿਹੜੇ 2 ਨੰਬਰ ਦੇ ਵਿੱਚ ਜਾਂਦੇ ਆ ਉਹਨਾਂ ਤੇ ਤਾਂ ਉਹ ਤੁਰੰਤ ਹੀ ਕਾਰਵਾਈ ਕਰਦਾ ਵੀ ਹਫ਼ਤਾ ਜਾਂ 2 ਹਫ਼ਤਿਆਂ ਵਿੱਚ ਉਹਨਾਂ ਨੂੰ ਵਾਪਸ ਭਾਰਤ ਭੇਜ ਰਹੇ ਆ। ਸੋ ਕੋਈ ਵੀ ਮੇਰਾ ਵੀਰ ਤੇ ਮੇਰੀ ਭੈਣ ਹੁਣ ਡੌਂਕੀ ਨਾ ਲਾਓ। ਬਾਕੀ ਕੁਝ ਨਹੀਂ ਪਤਾ ਵੀ ਪੂਰਨ ਤੌਰ 'ਤੇ ਬੰਦ ਹੋ ਗਈ ਜਾਂ ਕੁਝ ਸਮੇਂ ਲਈ, ਕਿਉਂਕਿ ਜਦੋਂ ਕੋਈ ਵੀ ਸਰਕਾਰ ਨਵੀਂ ਬਣਦੀ ਆ ਤਾਂ ਉਹ ਆਪਣਾ ਜਿਹੜਾ ਜ਼ੋਰ ਆ ਉਹ ਦਿਖਾਉਂਦੀ ਹੈ ਇੱਕ ਵਾਰੀ ਤਾਂ। ਉਹੀ ਇੱਥੇ ਕੋਈ ਕੰਮਕਾਰ ਚਾਹੇ ਛੋਟਾ ਮੋਟਾ ਤੋਰ ਲਓ, ਕਿਉਂਕਿ ਇੱਕ ਤਾਂ ਆਪਾਂ ਘਰ ਬਾਰ ਛੱਡਦੇ ਹਾਂ, ਫਿਰ ਆਪਾਂ ਨੂੰ ਰਾਹ 'ਚ ਨਹੀਂ ਪਤਾ ਵੀ ਆਪਾਂ ਸਿਰੇ ਪਹੁੰਚਣਾ ਕਿ ਨਹੀਂ ਪਹੁੰਚਣਾ, ਹੈ ਨਾ। ਕਿਉਂਕਿ ਏਜੰਟ ਦੱਸਦੇ ਕੁਛ ਹੋਰ ਆ, ਉੱਥੇ ਡੌਂਕਰ ਕੀ ਕਰਦੇ ਆ, ਉਹ ਬੰਦੇ ਤੋਂ ਸੱਚ ਬੁਲਾਉਂਦੇ ਆ ਵੀ ਤੁਸੀਂ ਕਹੋ ਵੀ ਤੁਸੀਂ ਪਹੁੰਚ ਗਏ ਹੋ, ਵੀ ਸਾਨੂੰ ਇੰਨੇ ਪੈਸੇ ਦੇ ਦਿਓ। ਕਈ ਵਾਰੀ ਡੌਂਕਰ ਪੈਸੇ ਮੰਗਾ ਲੈਂਦੇ ਆ ਪਰ ਬੰਦਾ ਸਿਰੇ ਨਹੀਂ ਜਾਂਦਾ। ਇਹ ਵੀ ਕਾਂਡ ਬਹੁਤ ਜਾਣਿਆਂ ਨਾਲ ਹੋਇਆ ਹੋਣਾ। ਸੋ ਜਿਹੜਾ ਬੰਦਾ ਵੀਡੀਓ ਦੇਖਦਾ ਤੇ ਜਿਹੜੇ ਬੰਦੇ ਨੇ ਇਹੋ ਜਿਹਾ ਕੁਛ ਦੇਖਿਆ ਜਾਂ ਝੱਲਿਆ, ਉਹ ਜ਼ਰੂਰ ਕਮੈਂਟ ਕਰਿਓ। ਆਪਣੀ ਇੱਕੋ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਿਹਨੇ ਇਹੋ ਜਿਹਾ ਕੁਛ ਦੇਖਿਆ ਜਾਂ ਜਿਹਦੇ ਨਾਲ ਹੱਡ ਬੀਤੀ ਹੋਈ ਆ, ਉਹ ਜ਼ਰੂਰ ਲੋਕਾਂ ਨੂੰ ਦੱਸੋ ਵੀ ਹਾਂ ਯਾਰ ਐਂ ਹੁੰਦਾ, ਕਿਉਂਕਿ ਕਈ ਫਿਰ ਵਿਦਵਾਨ ਸੱਚ ਮੰਨਦੇ ਨਹੀਂ। ਸਭ ਤੋਂ ਪਹਿਲਾਂ ਇਹ ਕਾਰਵਾਈ ਜਿਹੜੀ ਟਰੰਪ ਨੇ ਸ਼ੁਰੂ ਕੀਤੀ ਸੀ ਉਹ ਕੋਲੰਬੀਆ ਵਾਲਿਆਂ 'ਤੇ ਕੀਤੀ ਸੀਗੀ। ਉਹਨੇ ਕੋਲੰਬੀਆ ਦੇ ਵਿੱਚ ਟਰੰਪ ਨੇ ਕੀ ਕੀਤਾ, ਜਿਹੜੇ ਉੱਥੋਂ ਦੇ ਇਲੀਗਲ ਬੰਦੇ America ਦੇ ਵਿੱਚ ਦਾਖਲ ਹੋਏ ਸੀ ਉਹਨਾਂ ਨੇ ਸਾਰੇ ਫੜ ਲਏ ਤੇ ਉਹਨਾਂ ਦਾ ਜਹਾਜ਼ ਭਰ ਕੇ ਵਾਪਸ ਕੋਲੰਬੀਆ ਭੇਜਿਆ। ਪਰ ਜਦੋਂ ਉਹ ਲੈਂਡ ਹੋਇਆ ਤਾਂ ਉੱਥੋਂ ਦਾ ਜਿਹੜਾ ਸੀਗਾ ਪ੍ਰਧਾਨ ਮੰਤਰੀ, ਉਹਨੇ ਜਵਾਬ ਦਿੱਤਾ ਵੀ ਇਹ ਸਾਡੇ ਬੰਦੇ ਨਹੀਂ ਹੈਗੇ। ਉਹ ਜਹਾਜ਼ ਵਾਪਸ America ਆ ਗਿਆ। ਜਦੋਂ America ਆ ਗਿਆ ਤਾਂ ਟਰੰਪ ਨੇ ਕੀ ਕੀਤਾ, ਉਹ ਕੋਲੰਬੀਆ ਦੇ ਪ੍ਰਧਾਨ ਮੰਤਰੀ ਨੂੰ ਕਹਿੰਦਾ ਵੀ ਮੈਂ ਕੋਲੰਬੀਆ 'ਤੇ ਟਰੈਪ ਲਾਊਂਗਾ। ਜਦੋਂ ਇਹ ਗੱਲ ਉੱਥੋਂ ਦੇ ਪ੍ਰਧਾਨ ਮੰਤਰੀ ਨੂੰ ਪਤਾ ਲੱਗੀ ਤਾਂ ਉਹਨੇ ਫਿਰ ਕੀ ਕੀਤਾ, ਉਹਨੇ ਟਰੰਪ ਨੂੰ ਲੈਟਰ ਲਿਖਿਆ ਵੀ ਤੁਸੀਂ ਰਹਿਣ ਦਿਓ, ਵੀ ਟਰੈਪ ਨਾ ਲਾਓ, ਵੀ ਮੈਂ ਆਪਦਾ ਐਰੋਪਲੇਨ ਵੀ ਮੈਂ ਭੇਜਦਾ ਅਤੇ ਜਿਹੜੇ ਬੰਦੇ ਆ ਉਹ ਵੀ ਮੈਂ ਆਪਦੇ ਆਪਦੇ ਦੇਸ਼ ਦੇ ਵਿੱਚ ਵਾਪਸ ਮੰਗਵਾਉਣਾ। ਆਪਣੇ ਨਾਲੋਂ ਹੋਣ ਤੋਂ ਪਹਿਲਾਂ ਇਹ ਗੱਲ ਕੋਲੰਬੀਆ ਦੇ ਨਾਲ ਹੋਈ ਆ, ਕੋਲੰਬੀਆ ਜਿਹੜਾ ਦੇਸ਼ ਆ। ਉਦੋਂ ਬਾਅਦ ਫਿਰ ਆਪਣੀ ਵਾਰੀ ਆਈ ਆ। ਆਪਾਂ ਤਾਂ ਇੱਕੋ ਅਰਦਾਸ ਕਰਦੇ ਹਾਂ ਵੀ ਆਪੋ ਆਪਣਾ ਸਾਰੇ ਜਾਣੇ ਬਚਾਅ ਕਰੋ, ਕਿਉਂਕਿ ਪੈਸੇ ਫੜ ਤੜ ਕੇ ਲਾਉਣੇ ਬਹੁਤ ਔਖੇ ਆ। ਤੇ ਬਾਕੀ ਹੁਣ ਜਿਹਦੇ ਲੱਗੇ ਆ ਉਹੀ ਜਾਣਦਾ ਵੀ ਹੁਣ ਨਾ ਤਾਂ ਬੰਦਾ ਉੱਧਰ ਦਾ ਰਿਹਾ, ਨਾ ਇੱਧਰ ਦਾ ਰਿਹਾ। ਤੁਹਾਡੀ ਬਰਬਾਦੀ ਦਾ ਸਵਾਦ ਲੈਣ ਵਾਲੇ ਬਾਹਲੇ ਹੁੰਦੇ ਆ, ਤੁਹਾਡੇ ਨਾਲ ਦੁੱਖ ਦੇ ਵਿੱਚ ਖੜ੍ਹਨ ਵਾਲੇ ਬਹੁਤ ਘੱਟ ਬੰਦੇ ਹੋਣਗੇ। ਲੋਕ ਸਵਾਦ ਲੈਣ ਵਾਲੇ ਬਾਹਲੇ ਹੁੰਦੇ ਆ, ਹਰੇਕ ਸਵਾਦ ਲੈਂਦਾ। ਉਹੀ ਗੱਲ ਆ ਵੀ ਆਪਾਂ ਜਦੋਂ ਜਿੱਥੇ ਬਹਿੰਦੇ ਆ, ਜਿੰਨਾ ਟਾਈਮ ਆਪਾਂ ਬੈਠੇ ਆ ਓਨਾ ਟਾਈਮ ਤੁਹਾਡੇ ਆ ਸਾਰੇ। ਜਦੋਂ ਹੀ ਬੰਦਾ ਉੱਥੋਂ ਪਿੱਠ ਘੁਮਾਉਂਦਾ ਤਾਂ ਉਹਦੀ ਫਿਰ ਉਹਦੇ ਵਿਰੁੱਧ ਗੱਲਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਸੋ ਅੱਜ ਕੱਲ੍ਹ ਜੇ ਆਪਾਂ ਦੇਖੀਏ ਵੀ ਕੋਈ ਕਿਸੇ ਦਾ ਨਹੀਂ ਹੈਗਾ, ਸਭ ਮਤਲਬੀ ਦੁਨੀਆ। ਹੁਣ ਬਾਕੀ ਜਿਨ੍ਹਾਂ ਦੇ ਬੰਦੇ ਵਾਪਸ ਮੁੜੇ ਆ, ਉਹੀ ਜਿਹੜਾ ਦੁੱਖ ਆ ਉਹੀ ਜਾਣਦੇ ਆ ਵੀ ਉਹ ਉਹਨਾਂ ਨੂੰ ਕਿੰਨਾ ਦੁੱਖ ਆ। ਹੁਣ ਜੇ ਆਪਾਂ ਗੱਲ ਕਰੀਏ 2025 ਦੀ ਪੋਪੂਲੇਸ਼ਨ ਦੀ America ਦੀ, ਤਾਂ ਉਹ ਹੈਗੀ ਆ 341 ਮਿਲੀਅਨ ਤੋਂ ਲੈ ਕੇ 347 ਮਿਲੀਅਨ ਦੇ ਵਿੱਚ ਵਿੱਚ ਆ ਜਿਹੜੀ America ਦੀ ਪੋਪੂਲੇਸ਼ਨ ਆ ਇਸ ਵਕਤ, ਜਿਹਦੇ ਵਿੱਚੋਂ 40 ਮਿਲੀਅਨ ਜਿਹੜੀ ਪੋਪੂਲੇਸ਼ਨ ਆ ਉਹ ਬੋਰਨ ਰੈਜ਼ੀਡੈਂਸ ਆ, ਫੋਰਨ ਬੋਰਨ ਰੈਜ਼ੀਡੈਂਸ ਆ। ਜਿਹੜੇ ਆਪਾਂ ਕਹਿ ਦਈਏ ਵੀ 40 ਮਿਲੀਅਨ ਬਾਹਰੋਂ ਜਾ ਕੇ ਉੱਥੇ ਜੰਮੇ ਪਲੇ ਆ, ਹਨਾ, ਫੋਰਨ ਬੋਰਨ ਆ ਜਿਹੜੇ, ਤੇ ਉਹਨਾਂ ਦੇ ਵਿੱਚੋਂ 11.7 ਮਿਲੀਅਨ ਜਿਹੜੀ ਜਨਸੰਖਿਆ ਉਹ ਅਲੀਗਲ ਤੌਰ ਤੇ ਉੱਤੇ ਉੱਥੇ ਰਹਿ ਰਹੀ ਆ। 11.7 ਮਿਲੀਅਨ ਦੇਖ ਲਓ ਵੀ ਕਿੰਨਾ ਹੋ ਜਾਂਦਾ, ਕਿੰਨੇ ਬੰਦੇ ਆ ਜਿਹੜੇ ਉੱਥੇ ਉਹ 2 ਨੰਬਰ ਦੇ ਵਿੱਚ ਰਹਿ ਰਹੇ ਆ। ਉਹ ਇਕੱਲੇ ਭਾਰਤ ਦੇ ਨਹੀਂ, ਸਾਰੇ ਵਰਲਡ ਦੇ ਆ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ। ਉਹਨਾਂ ਦੀ ਗਿਣਤੀ ਆ 11.7 ਮਿਲੀਅਨ। ਟਰੰਪ ਦੀ ਸਰਕਾਰ ਬਣੀ ਆ ਤਾਂ 2025 ਦੇ ਵਿੱਚ ਜਿਹੜੇ ਰੂਲ ਚੇਂਜ ਹੋਏ ਆ ਉਹਨਾਂ ਦੀ ਜਾਣਕਾਰੀ ਵੀ ਤੁਸੀਂ ਆਹ ਦੇਖੋ ਪੜ੍ਹ ਸਕਦੇ ਹੋ। ਸਕਰੀਨਸ਼ਾਟ ਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦਿੱਤੀ ਆ, ਤੁਸੀਂ ਪੜ੍ਹ ਸਕਦੇ ਹੋ। ਆਹ ਜਿਹੜਾ ਤੁਸੀਂ ਗ੍ਰਾਫ ਦੇਖਦੇ ਹੋ, ਇਹਦੇ ਵਿੱਚ 2008 ਤੋਂ ਲੈ ਕੇ 2023 ਤੱਕ ਜਿੰਨੀ ਪੋਪੂਲੇਸ਼ਨ ਸੀਗੀ America ਦੀ, ਉਹ ਸਾਰੀ ਆਪਾਂ ਤੁਹਾਨੂੰ ਦਿਖਾਈ ਆ। America ਦੇ ਵਿੱਚੋਂ ਡਿਪੋਰਟ ਹੋਏ ਜਿਹੜੇ ਆਪਣੇ ਪੰਜਾਬੀ ਆ, ਉਹਨਾਂ ਦੇ ਵਿੱਚੋਂ ਕੁਝ ਕੁ ਦੇ ਨਾਮਾਂ ਦੀ ਜਿਹੜੀ ਸੂਚੀ ਆ ਉਹ ਆ ਤੁਸੀਂ ਪੜ੍ਹ ਸਕਦੇ ਹੋ ਵੀ ਕਿਹੜੇ ਕਿਹੜੇ ਬੰਦੇ ਆ। ਉਹਨਾਂ ਦੇ ਘਰਾਂ ਦਾ ਮਾਹੌਲ ਇੰਨਾ ਕੁ ਜ਼ਿਆਦਾ ਖਰਾਬ ਆ ਕਿ ਆਪਾਂ ਤੁਹਾਨੂੰ ਦੱਸ ਨਹੀਂ ਸਕਦੇ। ਬਾਕੀ ਹੁਣ ਵੀਡੀਓ ਤੇ ਵੀਡੀਓ ਆ ਰਹੀ ਆ ਵੀ ਇਹ ਇੰਨੇ ਲੱਖ ਲਾ ਕੇ ਗਿਆ ਆ ਮੇਰਾ, ਮੈਂ ਇੰਨੇ ਲੱਖ ਲਾ ਕੇ ਗਿਆ ਸੀਗਾ, ਮੈਨੂੰ 10 ਦਿਨ ਹੋਏ ਸੀ, ਮੈਨੂੰ 15 ਦਿਨ ਹੋਏ ਸੀ। ਬਹੁਤ ਕੱਲ੍ਹ ਦੀਆਂ ਯਾਨੀ ਕਿ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਆ ਰਹੀਆਂ ਨੇ ਜਿਹੜੇ ਬੰਦੇ ਉੱਥੋਂ ਡਿਪੋਰਟ ਹੋ ਕੇ ਆਏ ਆ। ਹਜੇ 1600 ਬੰਦਾ ਹੋਰ America ਨੇ ਡਿਪੋਰਟ ਕਰਨਾ, ਜਿਨ੍ਹਾਂ ਦੀਆਂ ਲੈਟਰਾਂ ਵੀ ਲੱਗੀਆਂ। ਖਾਲਿਸਤਾਨੀ ਜਿਹੜੇ ਕਹਿੰਦੇ ਆ ਵੀ ਆਪਾਂ ਵਿਚਾਰ ਰੱਖਦੇ ਆ ਵੀ ਸਾਨੂੰ ਖਤਰਾ ਭਾਰਤ ਤੋਂ ਤੇ ਅਸੀਂ ਖਾਲਿਸਤਾਨੀ ਵਿਚਾਰ ਰੱਖਦੇ ਹਾਂ, ਤੇ ਉਹ ਲੈਟਰਾਂ ਲੱਗਦੀਆਂ ਹੁੰਦੀਆਂ ਜਿਹੜੀਆਂ, ਉਹ ਤੁਹਾਨੂੰ ਪਤਾ ਹੀ ਆ। ਤੇ ਉਹਨਾਂ ਨੂੰ ਵੀ ਉਹ America ਹੁਣ ਜਵਾਬ ਦੇਣ ਲੱਗ ਗਿਆ ਵੀ ਜਿਹੜੇ ਤੁਹਾਡੇ ਲੀਡਰ ਆ ਉਹ ਜਿੱਤ ਗਏ ਨੇ, ਤੇ ਉਹ ਜਿਹੜੀਆਂ ਉਹ ਲੈਟਰਾਂ ਉਹਨਾਂ ਨੂੰ ਵੀ ਕੈਂਸਲ ਕਰ ਰਹੇ ਨੇ ਤੇ ਜਿਹੜੇ ਕੇਸ ਆ ਉਹ ਰੱਦ ਕਰ ਰਹੇ ਆ। ਬਾਕੀ ਜਿਨ੍ਹਾਂ ਦੇ ਕੇਸ ਚੱਲਦੇ ਆ ਤੇ ਤਰੀਕਾਂ ਚੱਲਦੀਆਂ, ਉਹ ਤਰੀਕਾਂ ਤੋਂ ਹੀ ਬੰਦਿਆਂ ਨੂੰ ਫੜਨ ਲੱਗ ਗਏ।
ਸੋ ਜਿਹਨੇ ਵੀ ਜਾਣਾ, ਆਪੋ ਆਪਣਾ ਵਿਚਾਰ ਰੱਖ ਕੇ ਜਾਇਓ। ਜਿਹੜੇ ਬੰਦੇ ਵਾਪਸ ਆਏ ਆ, ਉਹਨਾਂ ਦਾ ਬਹੁਤ ਜ਼ਿਆਦਾ ਦੁੱਖ ਆ ਆਪਾਂ ਨੂੰ। ਸੋ ਉਹਨਾਂ ਦੇ ਭਲੇ ਲਈ ਜਾਂ ਜਿਹੜੇ ਬੰਦੇ ਹੋਰ ਵਿਚਾਰੇ ਉੱਧਰ ਜੇਲ੍ਹਾਂ ਦੇ ਵਿੱਚ ਬੈਠੇ ਆ, ਸਾਰਿਆਂ ਦੇ ਭਲੇ ਲਈ ਆਪਾਂ ਸਾਰੇ ਜਾਣੇ ਇੱਕੋ ਅਰਦਾਸ ਕਰੀਏ ਵੀ ਜਿਹੜਾ ਬੰਦਾ ਮੁੜਿਆ ਆ ਜਾਂ ਜਿਹੜਾ ਬੰਦਾ ਉੱਥੇ ਬੈਠਾ, ਉਹਨੂੰ ਤੱਤੀ ਵਾਹ ਨਾ ਲੱਗੇ। ਉਹ ਚਲੋ ਕੋਈ ਗੱਲ ਨਹੀਂ, ਘਾਟੇ ਵਾਧੇ ਜ਼ਿੰਦਗੀ ਦੇ ਵਿੱਚ ਚੱਲਦੇ ਰਹਿੰਦੇ ਆ। ਸਾਰੇ ਜਾਣੇ, ਚਾਹੇ ਉਹ ਜਿਹੜੇ ਬੰਦੇ ਇੱਧਰ ਆ ਗਏ ਉਹਨਾਂ ਦੇ ਕੋਈ ਰਿਸ਼ਤੇਦਾਰ ਆ ਜਾਂ ਸਕੇ ਸੰਬੰਧੀ ਆ, ਉਹਨਾਂ ਦਾ ਹੌਸਲਾ ਵਧਾਓ, ਉਹਨਾਂ ਨੂੰ ਹੌਸਲਾ ਦਿਓ, ਕਿਉਂਕਿ ਇਸ ਵਕਤ ਉਹਨਾਂ ਨੂੰ ਸਭ ਤੋਂ ਜ਼ਿਆਦਾ ਤੁਹਾਡੇ ਹੌਸਲੇ ਦੀ ਲੋੜ ਆ। ਟੁੱਟਿਆ ਵਾ ਬੰਦਾ ਪਤਾ ਨਹੀਂ ਹੁੰਦਾ ਵੀ ਕਦੋਂ ਕਿਹੜਾ ਰਾਹ ਚੁਣ ਲੇ। ਸੋ ਉਹਨਾਂ ਨੂੰ ਵੱਧ ਤੋਂ ਵੱਧ ਹੌਸਲਾ ਦਿਓ, ਉਹਨਾਂ ਦੇ ਨਾਲ ਖੜੋ। ਗੱਲ ਕਰਦੇ ਆ ਵੀ ਕਈ ਬੰਦੇ ਕਹਿੰਦੇ ਆ ਵੀ ਸਰਕਾਰ ਮਦਦ ਕਰੇ, ਪਰ ਮੈਨੂੰ ਲੱਗਦਾ ਨਹੀਂ ਵੀ ਸਰਕਾਰ ਇਹ ਮਾਮਲੇ ਦੇ ਵਿੱਚ ਕੋਈ ਮਦਦ ਕਰੂਗੀ ਕਿਸੇ ਦੀ। ਸੋ ਜਿੰਨੀ ਕੁ ਜਾਣਕਾਰੀ ਦਿੱਤੀ ਆ ਆਪਾਂ ਵਿਦ ਪ੍ਰੂਫਾਂ ਦੇ ਆਧਾਰ ਤੇ ਤੁਹਾਨੂੰ ਦਿੱਤੀ ਆ, ਤੇ ਫਿਰ ਵੀ ਜੇ ਕੋਈ ਜਾਣਕਾਰੀ ਦੇ ਵਿੱਚ ਕਮੀ ਪੇਸ਼ੀ ਰਹਿ ਗਈ ਹੋਵੇ ਤਾਂ ਆਪਣਾ ਛੋਟਾ ਭਰਾ ਜਾਂ ਆਪਣਾ ਛੋਟਾ ਬੱਚਾ ਸਮਝ ਕੇ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।